ਦੁਨੀਆ ਭਰ 'ਚ FlyAmritsar Initiative ਨਾਲ ਜੁੜੇ ਪੰਜਾਬੀਆਂ ਦਾ ਸਵਾਗਤ ਹੈ। ਪੰਜਾਬ ਇਸ ਵੇਲੇ ਭਿਆਨਕ ਹੜ੍ਹਾਂ ਦੀ ਲਪੇਟ 'ਚ ਹੈ। ਹਜ਼ਾਰਾਂ ਹੀ ਪਿੰਡ ਇਸ ਸਮੇਂ ਹੜ੍ਹਾਂ ਦੀ ਲਪੇਟ 'ਚ ਹਨ। ਉੱਥੇ ਪਾਣੀ ਭਰਿਆ ਹੈ ਤੇ ਪ੍ਰਸ਼ਾਸਨ ਅਤੇ ਸੰਸਥਾਵਾਂ ਵੱਲੋਂ ਮਦਦ ਵੀ ਪਹੁੰਚਾਈ ਜਾ ਰਹੀ ਹੈ। ਵਿਦੇਸ਼ ਵਿੱਚ ਵੀ, ਗੁਰਦੁਆਰਿਆਂ 'ਚ, ਹੋਰ ਥਾਵਾਂ 'ਚ ਵੀ ਪੰਜਾਬ 'ਚ ਮਦਦ ਭੇਜਣ ਲਈ ਪ੍ਰਵਾਸੀਆਂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਉਮੀਦ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਜੋ ਉੱਥੇ ਵਾਪਰਿਆ ਹੈ, ਉਹਨਾਂ ਪਰਿਵਾਰਾਂ ਨੂੰ ਜਾਂ ਸਾਰਿਆਂ ਨੂੰ ਹੀ ਵਾਹਿਗੁਰੂ ਹੌਸਲਾ ਬਖਸ਼ੇ ਤੇ ਨਾਲ ਹੀ ਅਰਦਾਸ ਕਰਦੇ ਹਾਂ ਕਿ ਹਾਲਾਤ ਜਲਦੀ ਠੀਕ ਹੋਣ। ਪਰ ਉਸ ਤੋਂ ਬਾਅਦ, ਪਾਣੀ ਨਿਕਲਣ ਤੋਂ ਬਾਅਦ ਵੀ ਜੋ ਨੁਕਸਾਨ ਹੋਇਆ ਹੈ, ਉਸ ਦਾ ਪਤਾ ਲੱਗੇਗਾ। ਕਈਆਂ ਦੇ ਜਿਹੜੇ ਮੱਝਾਂ ਗਾਵਾਂ ਹਨ, ਉਹਨਾਂ ਦਾ ਵੀ, ਕਈ ਜਾਨਵਰ ਵੀ ਜਿਹੜੇ ਨੇ, ਉਹ ਵੀ ਮਰੇ ਹਨ ਤੇ ਇਸ ਤੋਂ ਬਾਅਦ ਬਿਮਾਰੀਆਂ ਫੈਲਣ ਦਾ ਜਾਂ ਹੋਰ ਚੀਜ਼ਾਂ ਦਾ ਵੀ ਕਾਫੀ ਜਿਹੜਾ ਉਹ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ। FlyAmritsar Initiative ਵੱਲੋਂ ਅਸੀਂ ਇਸ ਮੁਸ਼ਕਲ ਦੀ ਘੜੀ ਵਿੱਚ ਪੰਜਾਬੀਆਂ ਨੂੰ ਇੱਕ ਦੂਜੇ ਦਾ ਸਾਥ ਦੇਣ ਲਈ ਬੇਨਤੀ ਕਰਦੇ ਹਾਂ। ਜੋ ਵਿਦੇਸ਼ ਰਹਿ ਕੇ ਮੇਰੇ ਵੱਲੋਂ ਵੀ ਜਾਂ ਸਾਡੇ ਹੋਰ ਸਾਰਿਆਂ ਵੱਲੋਂ ਜੋ ਹੋ ਸਕਦਾ ਹੈ, ਅਸੀਂ ਜ਼ਰੂਰ ਕਰਾਂਗੇ। ਬਹੁਤ ਵੱਡੀ ਗਿਣਤੀ ਵਿੱਚ ਪਰਿਵਾਰਾਂ ਵੱਲੋਂ ਵੀ ਉੱਥੇ ਪਰਿਵਾਰਾਂ ਨਾਲ ਸੰਪਰਕ ਕਰਕੇ ਮਦਦ ਕੀਤੀ ਜਾਂਦੀ ਹੈ। ਕਾਫੀ ਜਾਣੇ ਸਾਨੂੰ ਮੈਸੇਜ ਕਰ ਰਹੇ ਸਨ ਕਿ Flights ਦਾ ਕੀ ਸਟੇਟਸ ਹੈ, ਕਿ ਪਾਣੀ ਅੰਮ੍ਰਿਤਸਰ ਵੀ ਆਇਆ ਹੈ, airport ਤੇ ਪਾਣੀ ਇਕੱਠਾ ਹੋਇਆ। ਨਹੀਂ, ਐਸਾ ਕੁਝ ਨਹੀਂ ਹੈ। Flights ਨਾਰਮਲ ਆਪਰੇਟ ਹੋ ਰਹੀਆਂ ਨੇ ਸਾਰੀਆਂ, ਇੰਟਰਨੈਸ਼ਨਲ ਵੀ। FlyAmritsar Initiative ਦਾ ਮਕਸਦ ਇਹੀ ਹੈ ਕਿ ਪੰਜਾਬ ਹੋਰ ਖੁਸ਼ਹਾਲ ਹੋਵੇ। Flights ਨਾਲ ਕਿੱਦਾਂ ਖੁਸ਼ਹਾਲ ਹੁੰਦਾ ਹੈ? Flights ਆਉਣਗੀਆਂ, ਜ਼ਿਆਦਾ ਰੁਜ਼ਗਾਰ ਮਿਲੇਗਾ, ਨਾਲ ਹੀ ਵਿਦੇਸ਼ ਭੇਜਣ ਲਈ ਅਸੀਂ ਕੋਸ਼ਿਸ਼ ਕਰਦੇ ਹਾਂ, ਕਰ ਰਹੇ ਹਾਂ। ਉਸ ਪਾਸੇ ਅਸੀਂ ਇੰਨਾ ਧਿਆਨ ਨਹੀਂ ਸੀ ਦਿੱਤਾ, ਖਾਸ ਕਰਕੇ ਕਾਰਗੋ, ਕਿਸਾਨਾਂ ਦੇ ਸਬਜ਼ੀਆਂ ਬਾਹਰ ਜਾਣ, ਇਹ ਵੀ Flights ਸ਼ੁਰੂ ਹੋਣ ਤੇ ਇਹਨਾਂ ਦਾ ਵੀ ਬਹੁਤ ਫਾਇਦਾ ਹੈ। ਸੋ ਆਓ ਇਸੇ ਤਰ੍ਹਾਂ ਹੀ ਅੰਮ੍ਰਿਤਸਰ ਨੂੰ ਸਪੋਰਟ ਕਰੀਏ, ਪੰਜਾਬ ਨੂੰ ਸਪੋਰਟ ਕਰੀਏ। ਤੇ ਅਸੀਂ ਪਿੱਛੇ ਜਿਹੇ ਕੁਝ ਪੋਸਟ ਜਿਹੜੀਆਂ ਨੇ ਹੜ੍ਹਾਂ ਸੰਬੰਧੀ ਪਾ ਰਹੇ ਹਾਂ। ਸਾਨੂੰ ਸਾਰਿਆਂ ਨੂੰ ਬਹੁਤ ਹੀ ਦੁੱਖ ਹੈ ਤੇ ਨਾਲ ਹੀ ਅਰਦਾਸ ਵੀ ਕਰਦੇ ਹਾਂ ਕਿ ਪਰਮਾਤਮਾ ਸਾਰਿਆਂ ਦੀ ਖੁਸ਼ਹਾਲੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਤੇ ਨਾਲ ਹੀ ਕੁਝ ਹੋਰ ਗੱਲਾਂ, ਸਾਡੇ ਪਿੱਛੇ ਜਿਹੇ ਅਸੀਂ ਪਾਰਕਿੰਗ ਸੰਬੰਧੀ ਜਾਂ ਹੋਰ airport ਫਲਾਈਟ ਸੰਬੰਧੀ ਜੋ ਪੋਸਟਾਂ ਪਾਉਂਦੇ ਹਾਂ, ਕਈ ਵਾਰੀ ਉਹ ਕਾਫੀ ਵਾਇਰਲ ਵੀ ਹੋ ਜਾਂਦੀਆਂ ਹਨ। ਪਿੱਛੇ ਜਿਹੇ ਪਾਰਕਿੰਗ ਸੰਬੰਧੀ ਵੀ ਇੱਕ ਪੋਸਟ ਪਾਈ ਤੇ ਉੱਪਰ ਸਾਫ਼ ਲਿਖਿਆ ਹੈ ਕਿ ਇਹ FlyAmritsar Initiative ਵੱਲੋਂ ਵੀਡੀਓ ਸ਼ੇਅਰ ਕੀਤੀ ਜਾ ਰਹੀ ਹੈ, ਅਸੀਂ ਏਅਰਲਾਈਨ, airport ਜਾਂ ਟਰੈਵਲ ਏਜੰਸੀ ਨਹੀਂ ਹਾਂ। ਪਰ ਮੈਨੂੰ ਫਿਰ ਬਹੁਤ ਹੀ ਨਿਰਾਸ਼ਾ ਨਾਲ ਕਹਿਣਾ ਪੈ ਰਿਹਾ ਹੈ, ਨਿਰਾਸ਼ਾ ਤੇ ਹੈ, ਪਰ ਖੁਸ਼ੀ ਵੀ ਹੈ ਨਾਲ ਹੀ। ਕਾਫੀ ਲੋਕਾਂ ਵੱਲੋਂ ਹੁਣ ਖੁਦ ਲਿਖਿਆ ਜਾ ਰਿਹਾ, ਜਿਹੜੇ ਅਜਿਹੇ ਲੋਕ ਹਨ, ਸਾਫ਼ ਲਿਖਿਆ ਹੋਇਆ ਹੈ ਕਿ ਅਸੀਂ airport ਦੇ ਅਧਿਕਾਰੀ ਨਹੀਂ ਹਾਂ, ਪਰ ਦੁੱਖ ਹੈ ਕਿ ਜੇ ਮੈਂ ਹੋਵਾਂ ਜਾਂ ਸਾਡੀ ਟੀਮ ਦਾ ਕੋਈ ਮੈਂਬਰ ਹੈ ਜਿਹਦੀ ਵੀਡੀਓ ਹੈ, ਥੱਲੇ ਲੋਕ ਇੰਨਾ ਗੰਦੇ, ਸਾਨੂੰ ਕਈ ਵਾਰੀ ਮੈਸੇਜ ਬਲੌਕ ਕਰਨੇ ਪੈਂਦੇ ਨੇ, ਕਮੈਂਟ, ਕਿ ਉੱਤੇ ਲਿਖਿਆ ਹੈ ਵੀਡੀਓ ਤੇ ਕਿ ਅਸੀਂ airport ਅਧਿਕਾਰੀ ਨਹੀਂ ਹਾਂ। ਵੀਡੀਓ ਦੀ ਸ਼ੁਰੂਆਤ ਵੀ ਇੱਦਾਂ ਹੋ ਰਹੀ ਹੈ ਕਿ ਤੁਹਾਡੀ ਜਾਣਕਾਰੀ ਦੱਸ ਰਹੇ ਹਾਂ, ਪਰ ਸਾਰੇ ਜਿਹੜੇ ਲੋਕ ਲਿਖਦੇ ਨੇ, 80% ਲੋਕ ਤੇ ਸਾਰੇ ਸਿਚੁਏਸ਼ਨ ਸਮਝਦੇ ਨੇ, ਪਰ ਇਹ ਜਿਹੜੇ ਥੋੜ੍ਹੇ ਪਰਸੈਂਟੇਜ ਨੇ, ਆਬਵੀਅਸਲੀ ਕਈਆਂ ਨੇ ਲਿਖਿਆ ਵੀ ਹੈ ਕਿ ਤੁਸੀਂ ਇਹਨਾਂ ਦੀ ਪਰਵਾਹ ਨਾ ਕਰਿਆ ਕਰੋ, ਪਰ ਕੁਝ ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਦੇ ਜਵਾਬ ਅਸੀਂ ਵੀਡੀਓ ਰਾਹੀਂ ਅਸੀਂ ਬਣਾ ਕੇ ਹਮੇਸ਼ਾ ਉਹ ਪਾਇਆ ਕਰੀਏ ਕਿ ਤੁਹਾਡਾ ਸਟਾਫ, ਮੇਰਾ ਸਟਾਫ ਇਸ ਤਰ੍ਹਾਂ ਕਮੈਂਟ ਲਿਖਦੇ ਨੇ। ਸੋ ਇਹ ਤੋਂ ਇਹ ਵੀ ਜ਼ਾਹਿਰ ਹੁੰਦਾ ਹੈ ਕਿ ਕਈ ਲੋਕ ਜੇਕਰ ਉਹਨਾਂ ਨੂੰ ਪਰੇਸ਼ਾਨੀ ਵੀ ਆਈ ਹੈ, ਪਰੇਸ਼ਾਨੀ ਨਾ ਆਵੇ, ਇਸੇ ਕਰਕੇ ਜਾਣਕਾਰੀ ਦੇ ਰਹੇ ਹਾਂ ਰੇਟਸ ਦੀਆਂ। ਜੇ ਕੋਈ ਤੁਹਾਡੇ ਕੋਲੋਂ ਪਾਰਕਿੰਗ ਦਾ ਰੇਟ, ਜੇ ਪਹਿਲੇ ਅੱਧੇ ਘੰਟੇ ਦਾ ਰੇਟ 20 ਰੁਪਏ ਹੈ ਪਾਰਕਿੰਗ 'ਚ, ਤੇ ਤੁਹਾਡੇ ਕੋਲ ਵੱਧ ਮੰਗਦੇ ਆ, ਤੁਸੀਂ ਉਹਨਾਂ ਨੂੰ ਦੱਸੋ, ਸਾਹਮਣੇ ਖੱਬੇ ਹੱਥ ਬੋਰਡ ਵੀ ਲੱਗਾ ਹੈ, ਉਹਨਾਂ ਨਾਲ ਗੱਲ ਕਰੋ। ਕਈ ਲਿਖਦੇ ਹਨ ਕਿ ਇੱਥੇ ਕੁਝ ਨਹੀਂ ਹੋ ਸਕਦਾ। ਜੇ ਇਸੇ ਕਰਕੇ ਇਹ ਸੋਚਦੇ ਰਹਿੰਦੇ ਤੇ ਫਲਾਈ Amritsar ਇਨੀਸ਼ੀਏਟਿਵ ਜਦੋਂ ਸ਼ੁਰੂ ਕੀਤਾ 2016-17 ਚ, ਤੇ ਉਸ ਤੋਂ ਬਾਅਦ Flights ਵੀ ਸਾਨੂੰ ਕੁਝ ਮਿਲੀਆਂ। ਕ੍ਰੈਡਿਟ ਲੈਣ ਲਈ ਤੇ ਚਲੋ ਹੋਰ ਨੇ, ਅਸੀਂ ਨਹੀਂ ਕਹਿ ਰਹੇ ਕਿ ਸਾਰੀਆਂ Flights ਸਾਡੇ ਕਰਕੇ ਸ਼ੁਰੂ ਹੋਈਆਂ, ਫਲਾਈ Amritsar ਇਨੀਸ਼ੀਏਟਿਵ ਕਰਕੇ, ਪਰ ਕੋਸ਼ਿਸ਼ਾਂ ਕੀਤੀਆਂ, ਕੁਝ ਚੇਂਜਸ ਆਉਂਦੇ ਨੇ, ਐਡਵੋਕੇਸੀ ਕਰੋ। ਸੋ ਇਹੋ ਅਗਲੀ ਵਾਰੀ ਕੋਸ਼ਿਸ਼ ਕਰਾਂਗੇ, ਕੁਝ ਕਮੈਂਟਸ ਆਉਂਦੇ ਰਹਿੰਦੇ ਹਨ, ਉਹ ਤੁਹਾਨੂੰ ਪੜ੍ਹ ਕੇ ਸਕਰੀਨ ਤੇ ਵੀ ਦਿਖਾਵਾਂਗੇ ਤੇ ਉਹਨਾਂ ਦੇ ਜਵਾਬ ਵੀ ਦੇਵਾਂਗੇ। ਤੇ ਮੈਂ ਫਿਰ ਤੋਂ ਬੇਨਤੀ ਕਰਾਂਗਾ, Flights ਜਿਹੜੀਆਂ ਨੇ ਆਪਰੇਟ ਹੋ ਰਹੀਆਂ ਨੇ। ਜੇਕਰ ਤੁਸੀਂ ਡੈਸਟੀਨੇਸ਼ਨਸ ਦੀ ਗੱਲ ਕਰੀਏ, ਉਹੀ ਦੋਹਾ, ਦੁਬਈ, ਸ਼ਾਰਜਾ। ਫਿਰ ਹੋਰ ਵੈਸਟ ਵੱਲ ਜਾਈਏ ਤੇ ਮਿਲਾਨ, ਨਿਓਜ਼ ਏਅਰ ਤੇ ਬਰਮਿੰਘਮ, ਲੰਡਨ ਗੈਟਵਿਕ ਬੰਦ ਹੈ, ਤੇ ਮਿਲਾਨ ਰਾਹੀਂ ਟੋਰਾਂਟੋ ਨੂੰ ਜੋੜਦੀ ਹੈ ਨਿਓਜ਼ ਏਅਰਲਾਈਨ ਇਟਲੀ ਰਾਹੀਂ, ਤੇ ਉਹ ਰੋਮ ਦਾ ਵੀ ਕਨੈਕਟੀਵਿਟੀ ਦਿੰਦੇ ਨੇ ਨਿਓਜ਼ ਏਅਰਲਾਈਨ ਤੇ। ਦੂਜੇ ਪਾਸੇ ਗੱਲ ਕਰੀਏ ਸਾਊਥ ਈਸਟ, ਤੇ ਉੱਥੋਂ ਕੁਆਲਾਲੰਪੁਰ ਤੇ ਸਿੰਗਾਪੁਰ। ਕੁਆਲਾਲੰਪੁਰ ਦੀਆਂ ਦੋ ਏਅਰਲਾਈਨਸ, ਏਅਰ ਏਸ਼ੀਆ ਤੇ ਮਲੇਸ਼ੀਆ ਏਅਰਲਾਈਨ। ਮਲੇਸ਼ੀਆ ਏਅਰਲਾਈਨ ਰੋਜ਼ ਆਪਰੇਟ ਹੁੰਦੀ ਹੈ, ਏਅਰ ਏਸ਼ੀਆ ਹਫ਼ਤੇ 'ਚ ਤਿੰਨ ਦਿਨ। ਮਲਿੰਡੋ ਏਅਰ ਬੰਦ ਹੋ ਗਈ ਹੈ। ਇਹ ਪੰਜਾਬੀਆਂ ਨੇ ਇਹਨਾਂ ਫਲਾਈਟਾਂ ਨੂੰ ਸਫਲ ਕਰਨਾ ਹੈ, ਸਕਸੈਸਫੁਲ ਕਰਨਾ ਹੈ। ਅਸੀਂ ਜਾਣਦੇ ਹਾਂ ਬਹੁਤ ਕਮੈਂਟਸ ਆਉਂਦੇ ਕਿ ਸਾਨੂੰ ਦਿੱਲੀ ਵਾਂਗ, ਦਿੱਲੀ ਨਾਲ ਕੰਪੈਰੀਜ਼ਨ ਹੁੰਦਾ ਰਹਿੰਦਾ, ਪਰ ਅਸੀਂ ਦੱਸਦੇ ਰਹਿੰਦੇ ਹਾਂ। ਜਲਦੀ ਹੀ ਇੱਕ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਿੱਥੇ ਦਿੱਲੀ 'ਚ ਕੀ ਹੋ ਰਿਹਾ ਹੈ ਕਸਟਮਸ ਦਾ, ਉਹ ਤੁਹਾਡੇ ਨਾਲ ਅਸੀਂ ਜ਼ਰੂਰ ਜਾਣਕਾਰੀ ਦੇਵਾਂਗੇ। ਅੰਮ੍ਰਿਤਸਰ ਵੀ ਹੁੰਦਾ ਹੋਵੇਗਾ, ਪਰ ਅਸੀਂ ਬਾਰ-ਬਾਰ ਆਪਣੀ ਈਮੇਲ ਤੇ ਤੁਹਾਨੂੰ ਦਿੰਦੇ ਰਹੇ ਹਾਂ ਕਿ ਤੁਸੀਂ airport ਨੂੰ pgoasr@ai.aero ਤੇ ਮੈਸੇਜ ਕਰੋ ਤੇ ਸਾਨੂੰ ਕਾਪੀ ਕਰ ਦਿਓ, ਤਾਂ ਜੋ ਆਈਡੀਆ ਹੋਵੇ ਕਿ ਤੁਸੀਂ ਇਹ ਇਸ਼ੂ ਚੁੱਕੀ ਹੈ।
ਸਿਰਫ ਇੱਕਾ ਦੁੱਕਾ, ਇੰਨੇ ਸਮੇਂ 'ਚ ਸਿਰਫ ਪੰਜ ਸੱਤ ਈਮੇਲ ਸਾਨੂੰ ਟੋਟਲ ਆਈਆਂ ਹੋਣਗੀਆਂ, ਪਰ ਉਹ ਵੀ ਮੈਟਰ ਜਿਹੜਾ ਹੈ ਪਰਸਿਊ ਨਹੀਂ ਕਰਦੇ, ਕਹਿ ਦਿੰਦੇ ਨੇ ਕੁਝ ਨਹੀਂ ਹੋਣਾ। ਸੋ ਜੇ ਇਹੀ ਸੋਚ ਕੇ ਅਸੀਂ ਵੀ ਬੈਠੇ ਰਹੀਏ ਕੁਝ ਨਹੀਂ ਹੋਣਾ, ਤੇ ਫਿਰ ਤੇ ਕੁਝ ਨਹੀਂ ਹੋਣਾ। ਸੋ ਫਿਰ ਬੇਨਤੀ ਕਰਦੇ ਹਾਂ, ਜ਼ਰੂਰ ਅੰਮ੍ਰਿਤਸਰ ਜੇ ਅਸੀਂ ਇੰਪਰੂਵਮੈਂਟ ਕਰਨੀ ਹੈ, ਜੇ ਕੋਈ ਚੀਜ਼ਾਂ ਰਹਿੰਦੀਆਂ ਨੇ, ਉਹ ਜ਼ਰੂਰ ਕਰੋ। ਬੈਂਕਾਕ ਵੀ ਹੈ ਇੱਕ ਡੈਸਟੀਨੇਸ਼ਨ, ਮੈਂ ਮਿਸ ਕਰ ਗਿਆ। ਬੈਂਕਾਕ, ਸਿੰਗਾਪੁਰ ਤੇ ਮਲੇਸ਼ੀਆ, ਕੁਆਲਾਲੰਪੁਰ। ਸੋ ਬੈਂਕਾਕ ਦੀ ਫਲਾਈਟ ਥਾਈ ਲਾਇਨ ਏਅਰ ਵੱਲੋਂ ਆਪਰੇਟ ਹੋ ਰਹੀ ਹੈ। ਏਅਰ India ਐਕਸਪ੍ਰੈਸ ਦੀ ਜਿਹੜੀ ਬੈਂਕਾਕ ਫਲਾਈਟ ਹੈ, ਉਹ ਬੰਦ ਹੋ ਗਈ ਹੈ, ਪਰ ਏਅਰ India ਵੱਲੋਂ ਦਿੱਲੀ ਦੀਆਂ Flights, ਨਾਲ ਹੀ ਇੰਡੀਗੋ ਵੱਲੋਂ ਵੀ ਮੁੰਬਈ, ਪੁਣੇ, ਅਹਿਮਦਾਬਾਦ, ਬੈਂਗਲੁਰੂ, ਹੈਦਰਾਬਾਦ, ਇਹ Flights ਆਪਰੇਟ ਹੋ ਰਹੀਆਂ ਨੇ। ਸੋ ਆਓ ਅਸੀਂ ਵੱਧ ਤੋਂ ਵੱਧ ਅੰਮ੍ਰਿਤਸਰ ਨੂੰ ਤਰਜੀਹ ਦਈਏ। ਟ੍ਰੈਫਿਕ ਜ਼ਰੂਰ ਘਟੀ ਹੈ, ਹੜ੍ਹਾਂ ਕਰਕੇ ਵੀ ਹੁਣ ਕੁਝ ਅਸਰ ਹੋਏਗਾ, ਪਰ ਅਗਾਂਹ ਸਰਦੀਆਂ ਦੇ ਮੌਸਮ ਵਿੱਚ ਅਸੀਂ ਵੱਧ ਤੋਂ ਵੱਧ ਜ਼ਰੂਰ ਕੋਸ਼ਿਸ਼ ਕਰੀਏ ਕਿ ਅੰਮ੍ਰਿਤਸਰ ਨੂੰ ਤਰਜੀਹ ਦਈਏ, ਤਾਂ ਜੋ ਇੱਥੋਂ ਹੋਰ ਫਲਾਈਟ ਸ਼ੁਰੂ ਹੋ ਸਕਣ। ਬਹੁਤ ਬਹੁਤ ਧੰਨਵਾਦ।